ਅੱਜ ਨਹੀਂ ਪੀਣੀ, ਮੈਂ ਕੱਲ ਦੇਖਦਾ। ਜੇ ਕੁਝ ਉਲਟਾ ਕੰਮ, ਮਾੜਾ ਕੰਮ ਕਰਨ ਦਾ ਦਿਲ ਹੈ ਤੇ ਸੰਤ ਕਹਿੰਦੇ ਨੇ ਫਿਰ ਮਾੜੇ ਕੰਮ ਨੂੰ ਅੱਜ ਨਾ ਕਰੋ, ਕੱਲ ਤੇ ਛੱਡ ਦਿਓ। ਕੀ ਪਤਾ ਕੱਲ ਤੱਕ ਕੋਈ ਸੰਤ ਮਿਲ ਜੇ, ਕੀ ਪਤਾ ਕੱਲ ਤੱਕ ਤੁਹਾਡੇ ਜਿਹੜੇ ਮਨ ਦਾ ਵਿਚਾਰ ਹੈ ਉਹ ਚੇਂਜ ਹੋ ਜਾਵੇ। ਤਾਂ ਗੁਰੂ ਪ੍ਰੇਮਿਓ, ਸੰਤ ਰਾਮਾਨੰਦ ਤੂੰ ਬੜਾ ਯਾਦ ਆਵੇਗਾ, ਗੁਰੂ ਰਵਿਦਾਸ ਜਦ ਕੋਈ ਸੁਣਾਵੇਗਾ। ਸੰਤ ਰਾਮਾਨੰਦ ਤੂੰ ਬੜਾ ਯਾਦ ਆਵੇਗਾ, ਗੁਰੂ।
ਬੋਲੇ ਸੋ ਨਿਰਭੈ ਸਤਿਗੁਰ ਸੁਆਮੀ ਸਰਵਣਦਾਸ ਮਹਾਰਾਜ ਕੀ। ਬੋਲੇ ਸੋ ਨਿਰਭੈ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ। ਬੋਲੇ ਸੋ ਨਿਰਭੈ ਸਰਵ ਭੀਖ ਭਗਵਾਨ ਮਹਾਰਾਜ ਕੀ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ਼ ਗੁਸਈਆ ਮੇਰਾ, ਮਾਥੈ ਛਤਰ ਧਰੈ। ਜੀ ਦੇ ਮਹਾਨ ਵਾਕ ਅਨੁਸਾਰ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਯੋ ਪੈ ਹਉ ਨ ਪਾਪ ਕਰੰਤਾ ਆਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੰਤਾ ਰਹਾਉ। ਤੁਮ ਜੋ ਨਾਇਕ ਆਸ਼ੋ ਅੰਤਰ ਜਾਮੀ, ਪ੍ਰਭ ਤੇ ਜਨ ਜਨੀ ਜ ਜਨਤੇ ਸੁਆਮੀ। ਸਰੀਰ ਅਰਾਧੇ ਮੋਹ ਕੋ ਵਿਚਾਰ ਦੇਹੋ, ਰਵਿਦਾਸ ਸੰਦਲ ਸਮਝਾਵੈ ਕੋ। ਹਮ ਸਰ ਦੀਨ ਦਿਆਲ ਨ ਤੁਮ ਸਰ ਅਬ ਪਤਿ ਕਿਆ ਕੀਜੇ। ਵਚਨੀ ਤੋਰ ਮੋਰ ਮਨ ਮਾਨੇ ਜਨ ਕੋ ਪੂਰਨ ਲੀਜੇ। ਹਉ ਬਲ ਬਲਿਦਾਰ ਮਈਆ ਕਾਰਨੇ ਕਾਰਨ ਕਲਾ ਬੋਲ ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸ਼ਨ ਦੇਖੇ।
ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟਿਓ ਕਾਗਰ। ਨਿਮਿਤ ਨਾਮ ਦਿਓ ਦੂਧ ਪਿਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉਂ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਗੁਰੂਆਂ ਦੇ ਗੁਰੂ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀਓ, ਧੰਨ ਧੰਨ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਜੀਓ, ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀਓ, ਗੁਰਗੱਦੀ ਤੇ ਬਿਰਾਜਮਾਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀਓ, ਮਹਾਨ ਮਹਾਂਪੁਰਸ਼ੋ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ। ਸਤਿਗੁਰੂ ਜੀ ਆਪ ਜੀ ਦੇ ਦਰੋਂ ਕਰੋ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਤੋਂ ਵਰਸਾਈਆਂ ਹੋਈਆਂ ਸਮੁੱਚੀਆਂ ਗੁਰਨਾਮ ਲੇਵਾ ਸ਼ਰਧਾਲੂ ਸੰਗਤਾਂ ਫਗਵਾੜਾ ਨਿਵਾਸੀ ਔਰ ਫਗਵਾੜੇ ਤੋਂ ਸੱਚੇ ਪਾਤਸ਼ਾਹ ਆਪ ਜੀ ਦੇ ਪੈਰੋਕਾਰ ਸ਼ਰਧਾਲੂ, ਆਪ ਜੀ ਦੇ ਅਨੁਯਾਈ, ਆਪ ਜੀ ਦੇ ਸੇਵਾਦਾਰ ਗੁਰੂ ਮਹਾਰਾਜ ਪਿਛਲੇ ਹਰੇਕ ਸਾਲ ਦੀ ਤਰ੍ਹਾਂ ਐਤਕੀ ਵੀ ਆਪ ਜੀ ਨੇ ਸੰਗਤ ਨੂੰ ਮਹਾਰਾਜ ਇਹ ਉਦਮ ਉਪਰਾਲਾ, ਇਹ ਅਸੀਸ ਔਰ ਅਸ਼ੀਰਵਾਦ ਬਖਸ਼ਿਸ਼ ਕੀਤੇ ਔਰ ਐਤਕੀ ਵੀ ਆਪ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਦੇ ਨਾਲ ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਠੰਡੇ ਮਿੱਠੇ ਜਲ ਦੀ ਛਬੀਲ ਦੀ ਸੱਚੇ ਪਾਤਸ਼ਾਹ ਪ੍ਰਾਰੰਭਤਾ ਹੋਣ ਜਾ ਰਹੀ ਹੈ। ਇਸ ਉਪਲਕਸ਼ ਦੇ ਵਿੱਚ ਆਪ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਹੋ ਕੇ ਸਤਿਗੁਰੂ ਜੀ ਕਿਰਪਾ ਕਰੋ, ਅਸੀਸ ਔਰ ਅਸ਼ੀਰਵਾਦ ਦਿਓ। ਇਸ ਕਾਰਜ ਨੂੰ ਪ੍ਰਾਰੰਭਤਾ ਕਰਨ ਦੀ ਇਜਾਜ਼ਤ ਆਗਿਆ ਦਿਓ। ਸਮੁੱਚੀ ਸੰਗਤ ਸੇਵਾਦਾਰ ਸਾਰੇ ਸੱਚੇ ਪਾਤਸ਼ਾਹ ਆਪਣੀਆਂ ਸੇਵਾਵਾਂ ਦੇ ਪ੍ਰਤੀ ਸਤਿਗੁਰੂ ਜੀ ਹਾਜ਼ਰ ਨੇ। ਕਿਰਪਾ ਕਰੋ, ਆਪ ਬਲ ਬੁੱਧੀ ਸਮਤ ਬਖਸ਼ਿਸ਼ ਕਰੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਦੇ ਪੁਰਸ਼ਾਰਥ ਬਾਰੇ ਔਰ ਸੱਚੇ ਪਾਤਸ਼ਾਹ ਇਹ ਕਾਰਜ ਧਾਰਮਿਕ ਕਾਰਜ, ਸਮਾਜਿਕ ਕਾਰਜ ਤੇ ਬੇਅੰਤ ਸੇਵਾਵਾਂ ਨਿਭਾਉਣ ਦੀ ਬਲ ਬੁੱਧੀ ਸਮਤ ਬਖਸ਼ਿਸ਼ ਕਰਨੀ। ਆਉਣ ਵਾਲੇ ਸਮੇਂ ਦੇ ਵਿੱਚ ਸਤ ਸੰਤੋਖ, ਆਪਸ ਵਿੱਚ ਹੀ ਸਦ ਭਾਵਨਾ, ਮਿਲ ਵਰਤਨ ਤੇ ਪਿਆਰ ਦੀ ਸਾਂਝ ਨੂੰ ਬਰਕਰਾਰ ਕਾਇਮ ਰੱਖਣਾ, ਇਹਨਾਂ ਕਾਰਜਾਂ ਦੇ ਵਿੱਚ ਸੱਚੇ ਪਾਤਸ਼ਾਹ ਆਪ ਜੀ ਨੇ ਆਪਣੀ ਲਾਡਲੀ ਸੰਗਤ ਦੇ ਸਿਰ ਤੇ ਅਸ਼ੀਰਵਾਦ ਬਣਾਈ ਰੱਖਣਾ, ਆਧੀਆਂ ਵਿਆਧੀਆਂ ਤੋਂ ਬਚਾ ਕੇ ਰੱਖਣਾ ਔਰ ਸੱਚੇ ਪਾਤਸ਼ਾਹ ਨਾਮ ਬਾਣੀ ਦਾ ਪ੍ਰਵਾਹ ਹਮੇਸ਼ਾ ਵਾਸਤੇ ਹਿਰਦੇ 'ਚ ਵਸਾਈ ਰੱਖਣਾ, ਇਸ ਵੇਲੇ ਦੀ ਅਰਦਾਸ ਪ੍ਰਵਾਨ ਕਰਿਓ। ਇਸ ਛਬੀਲ ਦੇ ਵਿੱਚ ਜਿੰਨੀ ਵੀ ਸੰਗਤ ਦੂਰੋਂ ਨੇੜਿਓਂ ਇਕੱਤਰਿਤ ਹੋ ਕੇ ਆਪਣੀਆਂ ਵੱਡਮੁੱਲੀਆਂ ਸੇਵਾਵਾਂ ਨਿਭਾ ਰਹੀ ਹੈ, ਸੰਗਤ ਦੀਆਂ ਇਹਨਾਂ ਸੇਵਾਵਾਂ ਨੂੰ ਆਪ ਜੀ ਨੇ ਆਪਣੇ ਦਰ ਘਰ ਚਰਨਾਂ 'ਚ ਪ੍ਰਵਾਨ ਕਰਨਾ ਔਰ ਸੱਚੇ ਪਾਤਸ਼ਾਹ ਸੇਵਾ ਕਰਦਿਆਂ ਇੱਕ ਨਹੀਂ ਬੇਅੰਤ ਭੁੱਲਾਂ ਚੁੱਕਾਂ ਗਲਤੀਆਂ ਫਲਤੀਆਂ ਹੋ ਸਕਦੀਆਂ ਨੇ। ਅਣਜਾਣ ਪੁਣੇ 'ਚ, ਨਦਾਨ ਪੁਣੇ ਦੇ ਵਿੱਚ, ਅਗਿਆਨਤਾ ਦੇ ਵਿੱਚ ਕਈ ਮਿਸਟੇਕਾਂ ਗਲਤੀਆਂ ਹੋ ਸਕਦੀਆਂ ਨੇ ਔਰ ਆਪ ਜੀ ਨੇ ਕਿਰਪਾ ਕਰਨੀ ਹੈ। ਇਹਨਾਂ ਨੂੰ ਇੱਕ ਪਾਸੇ ਨਜ਼ਰ ਅੰਦਾਜ਼ ਰੱਖਦੇ ਹੋਏ ਮਹਾਰਾਜ ਆਪ ਜੀ ਨੇ ਕਰਮ ਨਵਾਜੀ ਕਰਨੀ ਹੈ ਕਿ ਇਹ ਸੰਗਤ ਇਸੇ ਤਰ੍ਹਾਂ ਆਪ ਜੀ ਦੇ ਪਾਏ ਹੋਏ ਪੂਰਨਿਆਂ ਤੇ, ਆਪ ਜੀ ਦੀਆਂ ਵਿਚਾਰਾਂ ਤੇ ਚੱਲਦੇ ਰਹਿਣ। ਕਿਰਪਾ ਕਰੋ, ਜਿੰਨੇ ਵੀ ਕਦਮ ਚੱਲ ਕੇ ਸੰਗਤ ਆਈ ਹੈ, ਸਾਰਿਆਂ ਦਾ ਕਦਮ ਕਦਮ ਆਪ ਜੀ ਦਰ ਘਰ ਚਰਨਾਂ 'ਚ ਪ੍ਰਵਾਨ ਕਰਿਓ। ਇਸ ਵੇਲੇ ਦੀ ਅਰਦਾਸ ਪ੍ਰਵਾਨ ਕਰਿਓ। ਸੇਈ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ। ਧੰਨ ਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ, ਰਵਿਦਾਸੀਆ ਕੌਮ ਦੇ ਅਮਰ ਸ਼ਹੀਦ sant ramanad ਮਹਾਰਾਜ, ਗੁਰਗੱਦੀ ਤੇ ਵਿਰਾਜਮਾਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ, ਮਹਾਨ ਮਹਾਂਪੁਰਸ਼ੋ, ਆਪ ਜੀ ਦੇ ਨਾਮ ਦੀ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਕੋ ਸਤਨਾਮ ਸਤਨਾਮ ਸਤਨਾਮ। ਹਰ ਸੋ ਹੀਰਾ ਛਾੜ ਕੇ ਕਰਹਿ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੈ ਰਵਿਦਾਸ। ਬਹੁਤ ਜਨਮ ਬਿਛਰੇ ਤੇ ਮਾਧੋ, ਤੇ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇ। ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ। ਛੋਟ ਬੜੇ ਸਭ ਸਮ ਬਸੈ, ਰਵਿਦਾਸ ਰਹੇ ਪਰ। ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਈ। ਸਾਚੇ ਸੁਆਮੀ ਮਿਲਨ ਕੋ ਆਨੰਦ ਕੇ ਹੋ ਨਾ ਜਾਏ। ਭੂਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਸਵਾਮੀ ਸਰਵਣਦਾਸ ਸ਼ਕਤੀ, ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਸ਼ਕਤੀ, ਡਾਕਟਰ ਭੀਮ ਰਾਓ ਅੰਬੇਡਕਰ ਸ਼ਕਤੀ, ਸਰਵ ਭੇਖ ਭਗਵਾਨ ਸ਼ਕਤੀ, ਬੋਲੇ ਸੋ ਨਿਰਭੈ।
ਰਵਿਦਾਸ ਸ਼ਕਤੀ।
ਓ ਮਾਤਾ ਜੀ ਤੋਂ ਮਹਿੰਗਾ ਰਾਮ ਜੀ ਨੇ ਕੋ ਲਾਲ ਆਪਣਾ ਕੌਮ ਤੋਂ ਵਾਰਿਆ ਏ। ਮੋਤੀ ਕੱਢ ਕੇ ਆਪਣੇ ਹਾਰ ਵਿੱਚੋਂ ਰੂਪ ਕੌਮ ਦਾ ਹੋਰ ਸ਼ਿੰਗਾਰਿਆ ਏ। ਕੰਡਾ ਲੱਗਣ ਤੇ ਲੋਕੀ ਕੁਰਲਾ ਉੱਠਦੇ, ਉਹਨੇ ਗੋਲੀ ਦਾ ਫੱਟ ਸਹਾਰਿਆ ਏ। ਰਤੂ ਅੱਗ ਦੀ ਲਾਟ ਨਾਲ ਲਾ ਮੱਥਾ, ਕਰਜ਼ਾ ਕੌਮ ਦਾ ਸਿਰੋਂ ਉਤਾਰਿਆ।
ਕਿਹੜਾ ਕਰ ਲਊ ਰੀਸਾਂ ਉੱਚੀ ਸੁੱਚੀ ਸੋਚ ਦੀਆਂ, ਕਿਹੜਾ ਕਰ ਲਊ ਰੀਸਾਂ ਉੱਚੀ ਸੁੱਚੀ ਸੋਚ ਦੀਆਂ।
ਕਿਹੜਾ ਕਰ ਲਊ ਰੀਸਾਂ ਉੱਚੀ ਸੁੱਚੀ ਸੋਚ ਦੀਆਂ, ਕਿਹੜਾ ਕਰ ਲਊ ਰੀਸਾਂ ਉੱਚੀ ਸੁੱਚੀ ਸੋਚ ਦੀਆਂ।
ਸੀਨੇ ਵਿੱਚ ਤਰੰਗਾਂ ਸੀ ਫੁੱਟਦੀਆਂ ਜੋਸ਼ ਦੀਆਂ,
ਸੀਨੇ ਵਿੱਚ ਤਰੰਗਾਂ ਸੀ ਫੁੱਟਦੀਆਂ ਜੋਸ਼ ਦੀਆਂ।
ਪਿੱਠ ਪਿੱਛੇ ਨਹੀਂ ਕਰਨੀ ਹਾਏ,
ਪਿੱਠ ਪਿੱਛੇ ਨਹੀਂ ਕਰਨੀ ਗੱਲ ਜੋ ਮੂੰਹ ਤੇ ਕਹਿਣੀ ਆ। ਘਾਟ ਸਵਾਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀ ਆ। ਘਾਟ ਸਵਾਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀ ਆ।
ਘਾਟ ਸਵਾਮੀ ਰਾਮਾਨੰਦ ਦੀ
ਸਦਾ ਰੜਕਦੀ ਰਹਿਣੀ ਆ।
ਘਾਟ ਸਵਾਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀ ਆ। ਕਿਹੜਾ ਕਰ ਲਊ ਰੀਸਾਂ ਉੱਚੀ ਸੁੱਚੀ ਸੋਚ ਦੀਆਂ, ਸੀਨੇ ਵਿੱਚ ਤਰੰਗਾਂ ਸੀ ਫੁੱਟਦੀਆਂ ਜੋਸ਼ ਦੀਆਂ।
ਕਿਹੜਾ ਕਰ ਲਊ ਰੀਸਾਂ ਉੱਚੀ ਸੁੱਚੀ ਸੋਚ ਦੀਆਂ, ਸੀਨੇ ਵਿੱਚ ਤਰੰਗਾਂ ਸੀ ਫੁੱਟਦੀਆਂ ਜੋਸ਼ ਦੀਆਂ।
ਪਿੱਠ ਪਿੱਛੇ ਨਹੀਂ ਕਰਨੀ ਹਾਏ,
ਪਿੱਠ ਪਿੱਛੇ ਨਹੀਂ ਕਰਨੀ ਗੱਲ ਜੋ ਮੂੰਹ ਤੇ ਕਹਿਣੀ ਆ। ਘਾਟ ਸਵਾਮੀ ਰਾਮਾਨੰਦ।
ਦੀ ਸਦਾ ਰੜਕਦੀ ਰਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ।
ਪਰਉਪਕਾਰੀ ਪੁੱਤਰ ਘੱਟ ਹੀ ਜੰਮਦੀਆਂ ਮਾਵਾਂ ਨੇ, ਯੋਧੇ ਕਰਦੇ ਦੂਰ ਬਲਾਵਾਂ ਨੇ।
ਸ਼ੇਰ ਬਹਾਦਰ ਪਰਉਪਕਾਰੀ ਪੁੱਤਰ ਘੱਟ ਹੀ ਜੰਮਦੀਆਂ ਮਾਵਾਂ ਨੇ, ਯੋਧੇ ਸ਼ੇਰ ਬਹਾਦਰ ਕਰਦੇ ਦੂਰ ਬਲਾਵਾਂ ਨੇ।
ਗੁਰੂ ਦੇ ਲਾਲਾ ਕੇ ਆਏ,
ਗੁਰੂ ਦੇ ਲਾਲਾ ਕੇ ਕੰਧ ਜ਼ੁਲਮਾਂ ਦੀ ਟਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ।
ਸੋਨੇ ਵਿੱਚ ਮੜਾਉਣਾ ਕਾਂਸ਼ੀ ਮੰਦਰ ਕਹਿੰਦੇ ਸੀ, ਹਰ ਹਰ ਸੋਹੰਗ ਦੀ ਮਸਤੀ ਵਿੱਚ ਸਦਾ ਹੀ ਰਹਿੰਦੇ ਸੀ।
ਸੋਨੇ ਵਿੱਚ ਮੜਾਉਣਾ ਕਾਂਚੀ ਮੰਦਰ ਕਹਿੰਦੇ ਸੀ, ਹਰ ਹਰ ਸੋਹੰਗ ਦੀ ਮਸਤੀ ਵਿੱਚ ਸਦਾ ਹੀ ਰਹਿੰਦੇ ਸੀ।
ਮਨ ਦੀ ਰੀਝ ਉਹਨਾਂ ਦੀ ਹੈ,
ਮਨ ਦੀ ਰੀਝ ਉਹਨਾਂ ਦੀ ਪੂਰੀ ਕਰਨੀ ਪੈਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ।
ਸ਼ਹਿਰ ਬਿਆਨਾ ਜਾਮ ਸ਼ਹੀਦੀ ਪੀਤਾ ਕੌਮ ਲਈ, ਰਤੂ ਰੰਧਾਵੇ ਵਾਲਿਆ ਕੀ ਨਹੀਂ ਕੀਤਾ ਕੌਮ ਲਈ।
ਸ਼ਹਿਰ ਬਿਆਨਾ ਜਾਮ ਸ਼ਹੀਦੀ ਪੀਤਾ ਕੌਮ ਲਈ, ਰਤੂ ਰੰਧਾਵੇ ਵਾਲਿਆ ਕੀ ਨਹੀਂ ਕੀਤਾ ਕੌਮ ਲਈ।
ਸ਼ਹਿਰ ਬਿਆਨਾ ਜਾਮ ਸ਼ਹੀਦੀ ਪੀਤਾ ਕੌਮ ਲਈ,
ਰਤੂ ਰੰਧਾਵੇ ਵਾਲਿਆ ਕੀ ਨਹੀਂ ਕੀਤਾ ਕੌਮ ਲਈ। ਜੋਸ਼ ਕਿਸੇ ਦੀ ਹਰਗਿਜ਼ ਹੈ, ਜੋਸ਼ ਕਿਸੇ ਦੀ ਹਰਗਿਜ਼ ਕਹਿੰਦੇ ਭੂਲ ਨਾ ਸਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ।
ਘਾਟ ਸੁਆਮੀ ਰਾਮਾਨੰਦ ਦੀ
ਸਦਾ ਰੜਕਦੀ ਰਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ।
ਉਹ ਕਿਹੜਾ ਕਰ ਲਊ ਰੀਸਾਂ ਉੱਚੀ ਸੁੱਚੀ ਸੋਚ ਦੀਆਂ, ਸੀਨੇ ਵਿੱਚ ਤਰੰਗਾਂ ਸੀ ਫੁੱਟਦੀਆਂ ਜੋਸ਼ ਦੀਆਂ।
ਉਹ ਕਿਹੜਾ ਕਰ ਲਊ ਰੀਸਾਂ ਉੱਚੀ ਸੁੱਚੀ ਸੋਚ ਦੀਆਂ, ਸੀਨੇ ਵਿੱਚ ਤਰੰਗਾਂ ਸੀ ਫੁੱਟਦੀਆਂ ਜੋਸ਼ ਦੀਆਂ।
ਪਿੱਠ ਪਿੱਛੇ ਨਹੀਂ ਕਰਨੀ ਹਾਏ,
ਪਿੱਠ ਪਿੱਛੇ ਨਹੀਂ ਕਰਨੀ ਗੱਲ ਜੋ ਮੂੰਹ ਤੇ ਕਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ ਰਹਿਣੀਆਂ। ਘਾਟ ਸੁਆਮੀ ਰਾਮਾਨੰਦ ਦੀ ਸਦਾ ਰੜਕਦੀ।